ਜਿਸ ਪ੍ਰਕਾਰ ਦੀਆਂ ਤਸਵੀਰਾਂ, ਜਿਸ ਪ੍ਰਕਾਰ ਦੀਆਂ ਅੱਜ ਵੀਡੀਓਜ਼ ਆਈਆਂ, ਇਹ ਦਿਲ ਦਹਿਲਾਉਣ ਵਾਲੀਆਂ ਵੀਡੀਓਜ਼ ਹੈ। ਲੋਕ ਮਹਿਸੂਸ ਕਰ ਰਹੇ ਨੇ ਪੰਜਾਬ ਦੇ ਆਪਣੇ ਆਪ ਨੂੰ ਕਿ ਅਸੀਂ ਕੋਈ ਲੱਗਦਾ ਹੈ ਕਿ ਬਾਹਰਲਾ ਸੂਬਾ ਹੈ, ਬਾਹਰੀ ਕੋਈ ਦੇਸ਼ ਹੈ ਪੰਜਾਬ, ਜਿਸ ਪ੍ਰਕਾਰ ਦਾ ਸਾਡੇ ਨਾਲ ਰਵੱਈਆ ਕੀਤਾ ਜਾ ਰਿਹਾ। ਜੋ ਬਾਰਡਰ ਤੇ ਤਿਆਰੀ ਕੀਤੀ ਗਈ, ਜਿਸ ਪ੍ਰਕਾਰ ਵੱਡੇ ਵੱਡੇ ਕਿੱਲ ਲਾ ਕੇ, ਬੈਰੀਕੇਡਿੰਗ ਕਰਕੇ, ਪਾਕਿਸਤਾਨ ਵੀ, ਅਗਰ ਪਾਕਿਸਤਾਨ ਦਾ ਮੈਂ ਬਾਰਡਰ ਵੇਖਿਆ ਹੈ, ਉੱਥੇ ਵੀ ਇਸ ਤਰ੍ਹਾਂ ਦਾ ਕੋਈ ਇੰਤਜ਼ਾਮਾਤ ਨਹੀਂ ਹੈ ਜਿਸ ਪ੍ਰਕਾਰ ਦੇ ਇੰਤਜ਼ਾਮ ਆ ਕੀਤੇ। ਇੰਜ ਲੱਗਦਾ ਹੈ ਕਿ ਹੁਣ ਹਿੰਦੁਸਤਾਨ ਦੇ ਨਕਸ਼ੇ ਤੇ ਕਿਤੇ ਨਾ ਕਿਤੇ ਪੰਜਾਬ ਨਹੀਂ ਹੈ, ਕਿਉਂਕਿ ਬੀਜੇਪੀ ਇਹ ਮਹਿਸੂਸ ਕਰਦੀ ਹੈ। ਪੂਰੇ ਦੇਸ਼ ਦੇ ਅੰਦਰ ਬੀਜੇਪੀ ਨੇ ਆਪਣੀ ਵਿਚਾਰਧਾਰਾ ਲਾਗੂ ਕਰਨ ਦੀ ਕੋਸ਼ਿਸ਼ ਕਰ ਲਈ ਹੈ ਔਰ ਲਗਭਗ ਕਰ ਲਈ ਹੈ, ਲੇਕਿਨ ਇੱਕ ਪੰਜਾਬ ਐਸਾ ਸੂਬਾ ਹੈ ਜਿੱਥੇ ਆਰਐਸਐਸ ਦੀ ਵਿਚਾਰਧਾਰਾ ਔਰ ਬੀਜੇਪੀ ਦੀ ਵਿਚਾਰਧਾਰਾ ਹਜੇ ਤੱਕ ਲਾਗੂ ਨਹੀਂ ਹੋਈ ਹੈ। ਕਿਸਾਨਾਂ ਨੂੰ ਦਬਾਇਆ ਜਾ ਰਿਹਾ ਹੈ। ਕਿਸਾਨਾਂ ਦੀਆਂ ਮੰਗਾਂ ਸਨ, ਜਦੋਂ 700 ਕਿਸਾਨ ਸ਼ਹੀਦ ਹੋਇਆ, ਉਸ ਵੇਲੇ ਦੀਆਂ ਮੰਗਾਂ, ਇਹਨਾਂ ਨੇ ਕਿਹਾ ਸੀ ਕਿ ਐਮਐਸਪੀ ਦੀ ਲੀਗਲ ਗਰੰਟੀ ਦੇਵਾਂਗੇ, ਕਰਜ਼ ਮਾਫੀ ਦੀ ਗੱਲ ਕਰਾਂਗੇ, ਜਿਹੜੇ ਪਰਚੇ ਤੁਹਾਡੇ ਤੇ ਉਸ ਵੇਲੇ ਉੱਥੇ ਹੋਏ ਉਹਨਾਂ ਨੂੰ ਅਸੀਂ ਜਿਹੜੇ ਆ ਰੱਦ ਕਰਾਂਗੇ। ਅੱਜ ਉਹੀ ਕਿਸਾਨ ਆਪਦੀ ਲੀਗਲ ਗਰੰਟੀ ਮੰਗਦਾ ਹੈ। ਲੀਗਲ ਗਰੰਟੀ ਕੀ ਮੰਗਦਾ ਹੈ? ਕਿ ਕੇਵਲ ਐਮਐਸਪੀ ਤੋਂ ਥੱਲੇ ਸਾਡੀ ਫਸਲ ਨਾ ਖਰੀਦੀ ਜਾਵੇ। ਅੱਜ ਰਾਹੁਲ ਗਾਂਧੀ ਨੇ ਕਿਹਾ ਹੈ, ਹੁਣ ਇਹ ਟੈਲੀਫੋਨ ਤੇ ਰਾਹੁਲ ਗਾਂਧੀ ਜੀ ਨੇ ਇੱਕ ਫੌਜੀ ਭਰਾ ਗੁਰਮੀਤ ਸਿੰਘ ਨਾਲ, ਜਿਹੜਾ ਕਹਿ ਰਿਹਾ ਕਿ ਮੇਰੇ ਛਰ੍ਹੇ ਵੱਜੇ ਹੈ, ਅੱਥਰੂ ਗੈਸ ਦੇ ਗੋਲੇ ਨਹੀਂ ਹੈ, ਰਾਈਫਲ ਦੇ 12 ਬੋਰ ਦੇ ਛਰ੍ਹੇ ਹੈ। ਇਹਦਾ ਮਤਲਬ, ਇੱਕ ਅੱਜ ਪੱਤਰਕਾਰ ਸਾਥੀ ਨੇ ਵੀ ਉੱਥੇ ਕਾਰਟਰੇਜ ਵਿਖਾਇਆ, ਇਹਦਾ ਮਤਲਬ ਅੱਥਰੂ ਗੈਸ ਦੀ ਆੜ ਦੇ ਵਿੱਚ ਹਿਊਮਨ ਰਾਈਟਸ ਵੈਲਿਊ ਦੀ ਉਲੰਘਣਾ ਹੋ ਰਹੀ ਹੈ। ਸਾਹਮਣੇ ਉਹ ਹਰਿਆਣਾ ਸਰਕਾਰ ਤੇ ਮੁੱਖ ਮੰਤਰੀ ਹਰਿਆਣਾ ਨਰਿੰਦਰ ਮੋਦੀ ਜੀ ਦੇ ਇਸ਼ਾਰੇ ਤੇ, ਗ੍ਰਹਿ ਮੰਤਰੀ ਸਾਹਿਬ ਦੇ ਇਸ਼ਾਰੇ ਤੇ ਗੋਲੀਆਂ ਚਲਾ ਰਹੇ ਹੈ। ਉਹ ਗੋਲੀਆਂ ਦੇ ਛਰ੍ਹੇ ਹੈ, ਉਹ ਆਪ ਕਹਿ ਰਹੇ ਹੈ। ਸੋ ਇਸ ਤਰ੍ਹਾਂ ਦਾ ਭਿਆਨਕ ਜਿਹੜਾ ਵਤੀਰਾ ਸਾਡੇ ਨਾਲ ਹੋਇਆ, ਇਹ ਬਰਦਾਸ਼ਤ ਨਹੀਂ ਹੋਏਗਾ। ਇਸ ਤਰ੍ਹਾਂ ਕਿਸਾਨ, ਇਸ ਤਰ੍ਹਾਂ ਤਾਂ ਫਿਰ ਹੋਰ ਕਿਸਾਨ ਆ ਜਾਣਗੇ, ਤੁਸੀਂ ਕਿੰਨੇ ਕੁ ਲੋਕਾਂ ਨੂੰ ਮਾਰੋਗੇ? ਸੋ ਇਹ ਸਰਾਸਰ ਧੱਕਾ, ਜ਼ਿਆਦਤੀ, ਇੰਜ ਲੱਗਦਾ ਕਿ ਅਸੀਂ ਆਪਣੇ ਹੀ ਦੇਸ਼ ਵਿੱਚ ਪਰਾਏ ਹੋ ਗਏ ਹਾਂ। ਇਹ ਉਹ ਲੋਕ ਨੇ, ਆ ਫੌਜੀ ਬਾਰਡਰ ਤੇ ਉੱਥੇ ਰੱਖਿਆ ਕਰਕੇ ਆਇਆ ਹੈ। ਪੰਜਾਬ ਨੇ ਦੇਸ਼ ਦੀ ਸੁਰੱਖਿਆ ਵਾਸਤੇ ਹਮੇਸ਼ਾ ਬਲੀਦਾਨ ਦਿੱਤਾ ਹੈ। ਪੰਜਾਬ ਮੋਹਰੀ ਹੋ ਕੇ ਲੜਿਆ ਹੈ ਤੇ ਦੇਸ਼ ਦਾ ਅੰਨਦਾਤਾ ਜਿਹਨੂੰ ਹਿੱਕ ਨਾਲ ਲਾਉਣਾ ਚਾਹੀਦਾ ਹੈ, ਉਹਦੇ ਨਾਲ ਅੱਜ ਇਹ ਰਵੱਈਆ ਕੀਤਾ ਜਾ ਰਿਹਾ ਕਿ ਜਿਵੇਂ ਪਾਕਿਸਤਾਨ ਵਾਲਿਆਂ ਨਾਲ ਰਵੱਈਆ ਕੀਤਾ ਜਾਂਦਾ। ਅਸੀਂ ਪਾਕਿਸਤਾਨ ਵਾਲਿਆਂ ਨਾਲ ਵੀ ਇਹੋ ਜਿਹਾ ਰਵੱਈਆ ਨਹੀਂ ਕਰ ਸਕਦੇ। ਦੇਸ਼ ਦੇ ਬਾਹਰ ਵੀ ਅੰਦੋਲਨ ਹੋ ਰਹੇ ਨੇ, ਬਾਹਰਲੇ ਮੁਲਕਾਂ 'ਚ, ਪੈਰਿਸ 'ਚ ਕਿਸਾਨ ਅੰਦੋਲਨ ਕਰ ਰਹੇ ਨੇ, ਅਮਰੀਕਾ 'ਚ ਕਿਸਾਨ ਅੰਦੋਲਨ ਕਰ ਰਹੇ ਨੇ। ਉੱਥੇ ਇਹ ਨਹੀਂ ਕਿਹਾ ਜਾ ਰਿਹਾ ਕਿ ਇਹ ਭੀੜ ਤੰਤਰ ਹੈ। ਉਹ ਇਹਨਾਂ ਦਾ ਹੋਮ ਗ੍ਰਹਿ ਮੰਤਰੀ ਜਿਹੜਾ ਆ ਹਰਿਆਣੇ ਦਾ ਹੈਗਾ, ਉਹ ਕਹਿੰਦਾ ਇਹ ਭੀੜ ਤੰਤਰ ਹੈ। ਇਹ ਭੀੜ ਤੰਤਰ ਨਹੀਂ ਹੈ, ਇਹ ਦੇਸ਼ ਦਾ ਅੰਨਦਾਤਾ ਹੈ।
ਜਿਸ ਨੇ ਦੇਸ਼ ਦਾ ਢਿੱਡ ਭਰਿਆ ਹੈ। ਅੱਜ ਦੇਸ਼, ਭਾਰਤ ਦੇਸ਼ ਮੈਂ ਕਹਾਂਗਾ, ਅਗਰ ਉਹਦੀ ਹੋਂਦ ਹੈ ਤਾਂ ਪੰਜਾਬ ਦੇ ਲੋਕਾਂ ਦੇ, ਪੰਜਾਬ ਦੇ ਅੰਨਦਾਤੇ ਕਰਕੇ ਹੈ। ਜਦੋਂ 67 ਦੇ ਵਿੱਚ, 1967 ਦੇ ਵਿੱਚ ਕਾਂਗਰਸ ਪਾਰਟੀ ਨੇ ਐਮਐਸਪੀ ਲਾਗੂ ਕੀਤੀ ਸੀ, ਦੇਸ਼ ਭੁੱਖਾ ਮਰ ਰਿਹਾ ਸੀ, ਦੇਸ਼ ਭੁੱਖਾ ਮਰ ਰਿਹਾ ਸੀ। ਜੈ ਜਵਾਨ ਜੈ ਕਿਸਾਨ ਦਾ ਨਾਅਰਾ ਦਿੱਤਾ ਸੀ। ਉਸ ਵੇਲੇ ਇਸ ਅੰਨਦਾਤੇ ਨੂੰ ਪੂਜਿਆ ਜਾਂਦਾ ਸੀ। ਅੱਜ ਇਸ ਅੰਨਦਾਤੇ ਨੂੰ ਕਿਸ ਤਰ੍ਹਾਂ ਲਟਾਇਆ ਪਿਆ ਮੰਜਿਆਂ ਤੇ, ਸ਼ਰਮ ਆਉਣੀ ਚਾਹੀਦੀ ਹੈ ਬੀਜੇਪੀ ਸਰਕਾਰ ਨੂੰ। ਮੈਂ ਇਹਦੀ ਨਿੰਦਾ ਕਰਦਾ ਔਰ ਅਸੀਂ ਸਾਰੇ ਸਾਡੇ ਲੀਡਰ ਸਾਹਿਬਾਨ, ਸਮੁੱਚੀ ਕਾਂਗਰਸ ਪਾਰਟੀ, ਚਾਹੇ ਉਹ ਆਰਥਿਕ ਮਦਦ ਦੀ ਗੱਲ ਹੋਵੇ, ਚਾਹੇ ਉਹ ਕਿਸੇ ਪ੍ਰਕਾਰ ਦੀ ਸਹਾਇਤਾ ਹੋਵੇ, ਚਾਹੇ ਕਿਸੇ ਪ੍ਰਕਾਰ ਦੀ ਲੀਗਲ ਏਡ ਹੋਵੇ, ਚਾਹੇ ਹਸਪਤਾਲਾਂ 'ਚ ਇਲਾਜ ਕਰਾਉਣ ਦੀ ਗੱਲ ਹੋਵੇ, ਅਸੀਂ ਹਾਜ਼ਰ ਹਾਂ ਬੇਸ਼ੱਕ। ਔਰ ਜਦੋਂ ਕਿਸਾਨ ਯੂਨੀਅਨ ਆਵਾਜ਼ ਮਾਰੇਗੀ, ਮੈਂ ਉਡੀਕ ਕਰਾਂਗਾ ਟੈਲੀਫੋਨ ਦੀ, ਜਦੋਂ ਆਵਾਜ਼ ਮਾਰੇਗੀ ਸਾਰੀ ਕਾਂਗਰਸ ਉਹਨਾਂ ਦੇ ਨਾਲ ਹਿੱਕ ਨਾਲ ਹਿੱਕ ਲਾ ਕੇ ਉਹਨਾਂ ਦੇ ਨਾਲ ਡਟ ਕੇ ਖੜੇ ਰਹੇਗੀ। ਕਿਉਂਕਿ ਜੇ ਅਸੀਂ ਪੰਜਾਬੀਆਂ ਦੇ ਨਹੀਂ ਹੋ ਸਕਦੇ, ਇਹ ਸਾਡੀ ਜਾਤ ਪਾਤ ਤੋਂ ਉੱਪਰ ਦੇ ਉੱਠ ਕੇ ਮਸਲਾ ਹੈ, ਇਹ ਸਾਡੀਆਂ ਪਾਰਟੀਆਂ ਤੋਂ ਉੱਪਰ ਤੋਂ ਉੱਠ ਕੇ ਮਸਲਾ ਹੈ, ਇਹ ਪੰਜਾਬ ਦੀ ਅਣਖ ਔਰ ਗੈਰਤ ਦਾ ਮਸਲਾ ਹੈ। ਸੋ ਮੈਂ ਮੋਦੀ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ ਹਾਂ ਕਿ ਇਹ 700 ਕਿਸਾਨ ਸ਼ਹੀਦ ਹੋ ਕੇ ਆਇਆ, ਹੋਰ ਹੋ ਜਾਏਗਾ 700 ਕਿਸਾਨ, ਲੇਕਿਨ ਇਸ ਤਰ੍ਹਾਂ ਧੱਕੇ ਤਾਂ ਈਨ ਪੰਜਾਬ ਨੇ ਕਦੇ ਨਹੀਂ ਮੰਨੀ। ਬੜੇ ਬੜੇ ਮੁਗਲ ਆਏ, ਬੜੇ ਬੜੇ ਰਾਜੇ, ਅਹਿਮਦ ਸ਼ਾਹ ਅਬਦਾਲੀ ਆਏ, ਲੇਕਿਨ ਪੰਜਾਬ ਨੇ ਉਹਦਾ ਨੱਕ ਮੋੜਤਾ। ਇਹ ਡਿਕਟੇਟਰਸ਼ਿਪ ਪੰਜਾਬ ਤੇ ਨਹੀਂ ਲੱਗੇਗੀ। ਔਰ ਮੈਂ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੂੰ ਕਹਿਣਾ ਚਾਹੁੰਦਾ, ਇਹ ਕਿਸਾਨ ਦਾ ਪੁੱਤਰ ਹੈ। ਅੱਜ ਕਿਸਾਨ ਦਾ ਪੁੱਤਰ ਲੁਕਿਆ ਪਿਆ, ਅੱਜ ਕਿਸਾਨ ਤੇ ਗੋਲੀਆਂ ਚਲਾਈਆਂ ਜਾ ਰਹੀਆਂ। ਮੈਂ ਉਸ ਕਿਸਾਨ ਦੇ ਪੁੱਤਰ ਨੂੰ ਕਹਿਣਾ ਚਾਹੁੰਦਾ ਕਿ ਅੱਗੇ ਵੱਧ ਕੇ ਲੜਾਈ ਲੜੋ ਕਿਸਾਨਾਂ ਦੀ। ਜਾ ਕੇ ਕਹੋ ਆਪਦੇ ਲੀਡਰ ਨਰਿੰਦਰ ਮੋਦੀ ਜੀ ਨੂੰ, ਕਹੋ ਅੱਜ ਕੱਲ੍ਹ ਨੂੰ ਮੁੱਖ ਮੰਤਰੀ ਖੱਟਰ ਨੂੰ ਮਿਲੋ ਕਿ ਇਹ ਪੰਜਾਬ ਦੇ ਮੇਰੇ ਭਰਾ ਹੈ, ਇਹ ਮੇਰੇ ਵੀਰ ਹੈ, ਇਹਨਾਂ ਤੇ ਅਤਿਆਚਾਰ ਨਹੀਂ ਹੋਣਾ ਚਾਹੀਦਾ। ਇਹਨਾਂ ਨੂੰ ਲੈ ਕੇ ਜਾਓ ਪ੍ਰਧਾਨ ਮੰਤਰੀ ਕੋਲੇ, ਬਿਠਾਓ, ਗੱਲ ਕਰਾਓ, ਪਰ ਇਸ ਤਰ੍ਹਾਂ ਗੋਲੀਆਂ ਨਾ ਚਲਾਓ, ਨਹੀਂ ਤਾਂ ਲੋਕਾਂ ਨੇ ਤੁਹਾਨੂੰ ਵੀ ਕਦੇ ਮਾਫ ਨਹੀਂ ਕਰਨਾ।
Subscribe to One India channel and never miss an update.